ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਈ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਬੁਟੀਕ ਸਟਾਈਲ ਦੁਪੱਟਾ ਜਿਹੜਾ ready ਕਰਨਾ ਦੱਸਾਂਗੇ ਕਿ ਜਿਹੜੇ ਬੁਟੀਕ ਵਾਲੇ ਸੂਟਾਂ ਨੂੰ ਦੁਪੱਟੇ ਆਉਂਦੇ ਨੇ ready ਹੋ ਕੇ, ਉਹ ਕਿਸ ਤਰ੍ਹਾਂ ready ਹੋਊਗਾ। ਇਹ ਆਪਣਾ ਪਲੇਨ ਦੁਪੱਟਾ ਸੀਗਾ, ਇਹ ਦੇਖੋ, ਇਹਦੇ ਨਾਲ ਆਪਾਂ ਨੇ ਇਹ ਵਾਲਾ ਪਲੇਨ ਬਲੈਕ ਕਲਰ ਦਾ ਦੁਪੱਟਾ ਸੀ ਪੂਰਾ। ਇਹ ਆਪਣੇ ਸੂਟ ਦੇ ਵਿੱਚੋਂ ਜਿਹੜਾ ਫੈਬਰਿਕ ਸੀ ਬਚਿਆ ਸੀਗਾ, ਉਹਨੂੰ ਆਪਾਂ ਨੇ ਇਸ ਤਰ੍ਹਾਂ ਦੇ ਜਿਹੜਾ ਪੱਲਿਆਂ ਦੇ ਉੱਪਰ ਪੀਸ ਹੈ ਜਿਹੜਾ ਇਸ ਤਰ੍ਹਾਂ, ਇਹ ਇੰਨਾ ਚੌੜਾ ਪੀਸ ਹੈ, ਤੁਹਾਡੀ ਮਰਜ਼ੀ ਹੈ ਤੁਸੀਂ ਕਿੰਨਾ ਵੀ ਰੱਖ ਸਕਦੇ ਹੋ ਉਹਦੀ ਚੌੜਾਈ ਤਾਂ। ਉਸ ਤਰ੍ਹਾਂ ਦੋਨੇ ਸਾਈਡ ਪੱਲਿਆਂ 'ਤੇ ਜਿਹੜੇ ਦੁਪੱਟੇ 'ਤੇ ਆਪਾਂ ਨੇ ਅਟੈਚ ਕਰ ਲਿਆ ਗਾ। ਇੰਨਾ ਫੈਬਰਿਕ ਇੱਧਰ ਪੱਲੇ ਦਾ ਛੱਡ ਕੇ ਇੱਥੇ ਅਟੈਚ ਕੀਤਾ ਆਪਾਂ ਨੇ ਇਸ ਤਰ੍ਹਾਂ। ਹੁਣ ਇਹਦੇ ਵਿੱਚ ਇਹਦੇ ਉੱਪਰ ਜਿਹੜੇ ਆਪਾਂ ਨੇ ਇਹਨੂੰ ਮਸ਼ੀਨ ਦੇ ਨਾਲ, ਸਿਲਾਈ ਮਸ਼ੀਨ ਦੇ ਨਾਲ ਇਹਨੂੰ ਦੇਖੋ ਇਸ ਤਰ੍ਹਾਂ ਸਿਲਾਈ ਲਾ ਕੇ ਇਹਨੂੰ ਅਟੈਚ ਕਰ ਲਿਆ ਗਾ। ਹੁਣ ਆਪਾਂ ਐਮਬ੍ਰੋਇਡਰੀ ਮਸ਼ੀਨ ਨਾਲ ਇਹਦੇ ਉੱਪਰ ਵਰਕ ਕਰਾਂਗੇ ਤਾਂ ਕਿ ਜਿਹੜਾ ਆਪਾਂ ਨੇ ਇਹ ਜੋੜ ਲਾਇਆ ਗਾ ਇਹ ਦਿਖੇ ਨਾ ਅਤੇ ਜਿਹੜੀ ਇਹਦੀ ਲੁੱਕ ਹੈ ਉਹ ਵੀ ਵਧੀਆ ਆਵੇ। ਪਲੀਜ਼ ਵੀਡੀਓ ਨੂੰ ਪੂਰਾ ਦੇਖਿਆ ਕਰੋ। ਵੀਡੀਓ ਦੇ ਵਿੱਚ ਤੁਹਾਡੇ ਫਾਇਦੇ ਦੀਆਂ ਗੱਲਾਂ ਹੁੰਦੀਆਂ ਨੇਗੀਆਂ। ਜਿਹੜੇ ਵੀਰ ਭੈਣਾਂ ਨੂੰ ਕੰਮ ਨਹੀਂ ਆਉਂਦਾ ਨਾ stitching ਦਾ ਜਾਂ ਐਮਬ੍ਰੋਇਡਰੀ ਦਾ, ਉਹ ਘਰ ਬੈਠੇ ਕੰਮ ਸਿੱਖ ਸਕਦੇ ਨੇ। ਜੇਕਰ ਵੀਡੀਓ ਤੁਸੀਂ ਪੂਰੀ ਧਿਆਨ ਨਾਲ ਦੇਖੋਗੇ, ਆਪਾਂ ਬਹੁਤ ਤੁਹਾਡੇ ਫਾਇਦੇ ਦੀਆਂ ਜਿਹੜੀਆਂ ਨੇ ਗੱਲਾਂ ਇਹਦੇ ਵਿੱਚ ਦੱਸੀਆਂ ਨੇਗੀਆਂ। ਅਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਅਤੇ ਜੇਕਰ ਤੁਸੀਂ ਤੁਹਾਡੇ ਕੋਈ ਡਾਊਟ ਹੁੰਦਾ ਨਾ ਤਾਂ ਕਮੈਂਟ ਵੀ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ। ਅਤੇ ਹੁਣ ਆਪਾਂ ਜਿਹੜੀ ਵੀਡੀਓ ਸਟਾਰਟ ਕਰਦੇ ਹਾਂ। ਹੁਣ ਆਪਾਂ ਜਿਹੜਾ ਇਹਦਾ ਆਹ ਲਗਾਇਆ ਸੀਗਾ, ਉਰੇ ਆਪਾਂ ਨੇ ਜੋੜ ਪਾਇਆ ਸੀਗਾ, ਇਹਦੇ ਉੱਪਰ ਆਪਾਂ ਵਰਕ ਕਰਾਂਗੇ ਮਸ਼ੀਨ ਨਾਲ। ਸੇਮ ਕਲਰ ਦਾ ਹੀ ਆਪਾਂ ਨੇ ਥ੍ਰੈਡ ਹੈ ਜਿਹੜਾ ਯੂਜ਼ ਕੀਤਾ ਵਾ। ਇਸ ਤਰ੍ਹਾਂ ਇਹ ਮੈਂ ਤੁਹਾਨੂੰ ਬਿੰਦੀ ਵਾਲਾ ਡਿਜ਼ਾਈਨ ਪਹਿਲਾਂ ਬਣਾਉਣਾ ਦੱਸਿਆ ਹੋਇਆ ਹੈਗਾ। ਜੇ ਕਿਸੇ ਨੇ ਵੀਡੀਓ ਨਹੀਂ ਦੇਖੀ ਤਾਂ ਉਹ ਵੀਡੀਓ ਦੇਖ ਸਕਦਾ ਜਾ ਕੇ। ਆਹ ਦੇਖੋ, ਦੇਖੋ ਤੁਹਾਨੂੰ ਦਿਖ ਰਿਹਾ ਹੋਊਗਾ। ਦੇਖੋ ਇਸ ਤਰ੍ਹਾਂ ਆਪਾਂ ਜਿਹੜਾ ਇਹਦਾ ਇਹ ਜੋੜ ਹੈਗਾ, ਇਹਦੇ ਉੱਪਰ ਇਸ ਤਰ੍ਹਾਂ ਜਿਹੜਾ ਆਪਾਂ ਡਿਜ਼ਾਈਨ ਬਣਾ ਦਾਂਗੇ ਬਿੰਦੀਆਂ ਵਾਲਾ। ਅਤੇ ਐਂਡ ਦੇ ਵਿੱਚ ਆਪਾਂ ਤੁਹਾਨੂੰ ਇਹਦੀ ਦੁਪੱਟੇ ਦੀ ਫਾਈਨਲ ਲੁੱਕ ਵੀ ਦਿਖਾਵਾਂਗੇ ਅਤੇ ਇਹਦੇ ਜਿਹੜੇ ਦੁਪੱਟੇ ਦੇ ਤੁਸੀਂ ਚਾਰੋਂ ਸਾਈਡ ਕੱਟ ਵਰਕ ਵੀ ਕਰ ਸਕਦੇ ਹੋ ਤੇ ਨਹੀਂ ਤਾਂ ਲੈਸ ਨਾਲ ਵੀ ਡਿਜ਼ਾਈਨ ਬਣਾ ਸਕਦੇ ਹੋ। ਜਿਹੜਾ ਆਪਾਂ ਇੱਕ ਪਹਿਲਾਂ ਵੀ ਦੁਪੱਟਾ ਇਹਦੇ ਨਾਲ ਦਾ ready ਕੀਤਾ ਗਾ, ਉਹ ਮੈਂ ਤੈਨੂੰ ਐਂਡ 'ਤੇ ਤੁਹਾਨੂੰ ਐਂਡ 'ਤੇ ਦਿਖਾਊਂਗੀ। ਇਹ ਤੇ ਉਹਦੇ 'ਤੇ ਆਪਾਂ ਨੇ ਕੱਟ ਵਰਕ ਕੀਤਾ, ਇਹਦੇ ਉੱਪਰ ਆਪਾਂ ਨੇ ਇਹ ਲੈਸ ਜਿਹੜੀ ਅਟੈਚ ਕਰਾਂਗੇ, ਲੈਸ ਨਾਲ ਇਹਨੂੰ ਫਿਨਿਸ਼ਿੰਗ ਦੇਵਾਂਗੇ। ਜੇਕਰ ਤੁਸੀਂ ਜਿਹੜੀ ਲੈਸ ਵਾਲੀ ਵੀਡੀਓ ਹੈ ਉਹ ਵੀ ਦੇਖਣਾ ਚਾਹੁੰਦੇ ਹੋ ਕਿ ਗੁੰਮ ਲੈਸ ਹੈ ਜਿਹੜੀ ਦੁਪੱਟੇ ਦੇ ਇਹ ਕਿਵੇਂ ਲਗਾਈ ਜਾਂਦੀ ਹੈ, ਤਾਂ ਕਮੈਂਟ ਕਰਕੇ ਦੱਸਿਓ, ਆਪਾਂ ਤੁਹਾਨੂੰ ਉਹਦੇ ਬਾਰੇ ਵੀ ਦੱਸ ਦਾਂਗੇ ਵੀਡੀਓ ਬਣਾ ਕੇ। ਇਹ ਦੇਖੋ, ਆਪਾਂ ਇਸ ਤਰ੍ਹਾਂ ਇਹਨੂੰ ਡਿਜ਼ਾਈਨ ਜਿਹੜਾ ਕੰਪਲੀਟ ਕਰ ਲਾਂਗੇ। ਇਸੇ ਤਰ੍ਹਾਂ ਆਪਾਂ ਜਿਹੜੇ ਇਹਦੇ ਵਿੱਚ ਪੂਰੇ 'ਚ ਜਿਹੜਾ ਆਪਾਂ ਨੇ ਜੋੜ ਲਗਾਇਆ, ਇਹ 'ਤੇ ਐਵੇਂ ਦੀ ਡਿਜ਼ਾਈਨ ਜਿਹੜਾ ਆਪਾਂ ਬਣਾ ਲਾਂਗੇ ਪੂਰੇ ਦੁਪੱਟੇ 'ਤੇ। ਦੇਖੋ, ਇਸ ਤਰ੍ਹਾਂ ਹੋ ਗਿਆ ਇਹ। ਆਪਾਂ ਨੇ ਜਿਹੜੇ ਸਾਈਡਾਂ 'ਤੇ ਨੇ ਦੇਖੋ ਫਰੇਮ ਪੱਟੀ ਵੀ ਲਵਾਈ ਹੈ ਲਾਈ ਹੈ, ਇਹ ਵੀ ਮੈਂ ਪਹਿਲਾਂ ਤੁਹਾਨੂੰ ਦੱਸੀ ਹੈ ਲਾਉਣੀ। ਇਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਕੱਪੜਾ ਖਿੱਚਦੇ ਆਂਗੇ, ਕਿਉਂਕਿ ਇਹ ਦੁਪੱਟੇ ਦਾ ਕੱਪੜਾ ਬਹੁਤ ਪਤਲਾ ਹੁੰਦਾ ਨਾ, ਇਹਦੇ ਨਾਲ ਕੀ ਹੋਊਗਾ, ਕੱਪੜਾ ਜਿਹੜਾ ਫਟੂਗਾ ਨਹੀਂ ਹੈਗਾ ਜਦੋਂ ਆਪਾਂ ਫਰੇਮ ਟਾਈਟ ਕਰਦੇ ਹਾਂ। ਇਹ ਇੱਧਰਲੀ ਸਾਈਡ 'ਤੇ ਆਪਾਂ ਨੇ ਬਣਾ ਲਿਆ ਇਸ ਤਰ੍ਹਾਂ। ਹੁਣ ਮੈਂ ਤੁਹਾਨੂੰ ਇਹਦੀ ਜਿਹੜਾ ਆਪਾਂ ਨੇ ਪਹਿਲਾਂ ਦੁਪੱਟਾ ready ਕੀਤਾ ਉਹਦੀ ਫਾਈਨਲ ਲੁੱਕ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਬਣ ਕੇ ਦੁਪੱਟਾ ਕਿਵੇਂ ਦਾ ਲੱਗੂਗਾ। ਇਹ ਦੇਖੋ, ਇਹ ਦੁਪੱਟਾ ਜਿਹੜਾ ਆਪਾਂ ਨੇ ਪਹਿਲਾਂ ready ਕੀਤਾ ਸੀ, ਇਹਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਡਿਜ਼ਾਈਨ ਬਣਾਇਆ ਸੀ। ਇਹਦੇ ਜਿਹੜਾ ਪ੍ਰਿੰਟਡ ਆਪਣਾ ਸੀ ਫੈਬਰਿਕ ਸੀ, ਉਹ ਆਪਾਂ ਨੇ ਜਿਹੜਾ ਇਹਦੇ ਪੱਲੇ 'ਤੇ ਅਟੈਚ ਕੀਤਾ ਹੈਗਾ। ਇਹਦੇ ਵਿੱਚ ਆਪਾਂ ਨੇ ਡਬਲ ਪਾਇਆ ਹੈਗਾ ਪੀਸ। ਪਹਿਲਾਂ ਪੱਲੇ 'ਤੇ ਜਿਵੇਂ ਐਂਡ 'ਤੇ ਆਹ ਪ੍ਰਿੰਟਡ ਹੈ, ਫਿਰ ਪਲੇਨ ਰੱਖਿਆ ਗਾ ਅਤੇ ਫਿਰ ਪ੍ਰਿੰਟਡ ਹੈਗਾ, ਅਤੇ ਬਾਕੀ ਜਿਹੜਾ ਸੈਂਟਰ 'ਚ ਦੁਪੱਟਾ ਉਹ ਪਲੇਨ ਹੈਗਾ ਪੂਰਾ। ਇਹ ਦੋਨੋਂ ਸਾਈਡ ਹੀ ਇਸ ਤਰ੍ਹਾਂ ਹੈਗਾ। ਦੇਖੋ, ਦੋਨੇ ਪੱਲਿਆਂ 'ਤੇ ਕਰਿਆ ਹੋਇਆ ਡਿਜ਼ਾਈਨ ਆਪਾਂ ਨੇ। ਇਹ ਇੱਕ ਪੱਲਾ ਦੇਖੋ, ਇਹ ਕੱਟ ਵਰਕ ਨਾਲ ਇਹਦੀ ਐਵੇਂ ਦੀ ਲੁੱਕ ਆ ਰਹੀ ਹੈ। ਆਲੇ ਦੁਆਲੇ ਆਪਾਂ ਨੇ ਇਹਦੇ ਕੱਟ ਵਰਕ ਵੀ ਕੀਤਾ ਹੈਗਾ। ਇਸ ਤਰ੍ਹਾਂ ਇਹ ਫਿਰ ਪਲੇਨ ਆ ਗਿਆ ਤੇ ਇੱਕ ਪੀਸ ਇਹ ਆ ਗਿਆ ਫਿਰ, ਤੇ ਫਿਰ ਸੈਂਟਰ 'ਚੋਂ ਜਿਹੜਾ ਪਲੇਨ ਹੈਗਾ ਦੁਪੱਟਾ। ਕੱਟ ਵਰਕ ਜਿਹੜਾ ਆਪਾਂ ਨੇ ਉਹ ਚਾਰੋਂ ਸਾਈਡ ਕੀਤਾ। ਫਿਰ ਦੂਸਰਾ ਪੱਲਾ ਵੀ ਇਸ ਤਰ੍ਹਾਂ ਹੀ ready ਕੀਤਾ ਆਪਾਂ ਨੇ।
ਇਹ ਦੁਪੱਟਾ ਨਾ ਵੇਅਰ ਕੀਤਾ ਹੋਇਆ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਗਾ। ਸਿੰਪਲ ਦੁਪੱਟੇ ਦੀ ਇੰਨੀ ਸੋਹਣੀ ਲੁੱਕ ਨਹੀਂ ਆਉਂਦੀ ਹੈਗੀ। ਇਸ ਤਰ੍ਹਾਂ ਇਹ ਤੁਸੀਂ ਬੁਟੀਕ ਸਟਾਇਲ ਦੁਪੱਟਾ ਆਪਣੇ ਘਰ ਹੀ ready ਕਰ ਸਕਦੇ ਹੋ। ਇਹ ਜਿਹੜਾ ਇਹ ਅੱਜ ਆਪਾਂ ਦੁਪੱਟਾ ready ਕਰ ਰਹੇ ਹਾਂਗੇ, ਇਹਦੇ ਵਿੱਚ ਆਪਾਂ ਨੇ ਦੇਖੋ ਇਹਦੇ ਸਾਈਡ ਤੇ ਨੀਚੇ ਜਿਵੇਂ ਪਲੇਨ ਰੱਖਿਆ ਗਾ, ਫਿਰ ਇਹਦੇ ਵਿੱਚ ਆਪਾਂ ਨੇ ਦੋਨੇ ਪੱਲਿਆਂ ਤੇ ਇੱਕ ਇੱਕ ਪੀਸ ਪਾਇਆ ਗਾ ਪ੍ਰਿੰਟਡ, ਕਿਉਂਕਿ ਜਿਹੜਾ ਆਪਾਂ ਨੇ ਸੂਟ ਬਣਾਇਆ ਗਾ ਉਹ ਲੇਡੀਜ਼ ਥੋੜ੍ਹੀ ਹੈਲਦੀ ਸੀਗੇ, ਉਹਨਾਂ ਦਾ ਫਿਰ ਘੱਟ ਬਚਿਆ ਸੀ ਫੈਬਰਿਕ, ਇਸ ਲਈ ਆਪਾਂ ਨੇ ਪੱਲਿਆਂ ਤੇ ਇੱਕ ਇੱਕ ਪੀਸ ਹੀ ਪਾਇਆ। ਇਹ ਦੁਪੱਟਾ ਵੀ ਬਹੁਤ ਸੋਹਣਾ ready ਹੋਊਗਾ। ਇਹਦੇ ਨਾਲ ਆਪਾਂ ਜਿਹੜੀ ਆ ਆਲੇ ਦੁਆਲੇ ਜਿਹੜੀ ਆ ਲੈਸ ਨਾਲ ਫਿਨਿਸ਼ਿੰਗ ਦੇਵਾਂਗੇ ਇਹਨੂੰ। ਅੱਜ ਦੀ ਵੀਡੀਓ ਕਿਵੇਂ ਲੱਗੀ ਤੁਹਾਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ। Thank you.